ਆ ਕੇ ਤੁਸੀਂ ਜਿਲਵਰੋ ਕਿਤੇ ਇਹ ਲੈ ਲੇਗਾ ਇਹ ਕੀ ਪ੍ਰੋਬਲਮ ਜਿਹੜੀ ਆ ਆ ਰਹੀ ਹੈ ਸੈਲਰੀ ਦੀ ਇਹਨਾਂ ਨੂੰ ਇਹ ਕੰਮ ਕਰ ਰਹਾ ਮੈਂ ਉਤਾਰ ਸਿੰਘ ਤਨੇਜਾ ਜੀ ਪ੍ਰੈਜ਼ੀਡੈਂਟ ਡਿਸਟ੍ਰਿਕਟ ਤਰਨਤਾਰਨ ਰਾਈਸ ਮਿਲਰ ਐਸੋਸੀਏਸ਼ਨ ਅੱਜ ਦੀ ਜਿਹੜੀ ਇਹ ਮੀਟਿੰਗ ਸਾਡੀ ਇੱਥੇ ਚੱਲ ਰਹੀ ਹੈ ਉਹਦੇ ਤੇ ਪੰਜ ਜ਼ਿਲ੍ਹੇ ਤਰਨਤਾਰਨ ਅੰਮ੍ਰਿਤਸਰ ਗੁਰਦਾਸਪੁਰ ਪਠਾਨਕੋਟ ਤੇ ਹੁਸ਼ਿਆਰਪੁਰ ਦੇ ਜਿਹੜੇ ਸਾਰੇ ਨੁਮਾਇंदे ਤੇ ਪਹੁੰਚੇ ਆ ਕਿਉਂਕਿ ਸਰਕਾਰ ਐਰਕਾਂ ਜਿਹੜੀ ਆ ਨਾ ਬਹੁਤ ਧੀਰੇ ਚੱਲ ਰਹੀ ਸੀ ਸਾਡੀ ਕਿਸੇ ਮੰਗ ਲੈ ਉਹਨਾਂ ਨੇ ਗੌਰ ਨਹੀਂ ਕੀਤਾ ਉਹਦੇ ਕਰਕੇ ਜਿਹੜੀ ਆ ਐਰਕਾਂ ਕਿ ਪੰਜਾਬ ਦੇ ਵਿੱਚ 5000 ਤੋਂ ਉੱਪਰ ਰਾਈਸ ਮਿਲਰ ਕਿਸੇ ਨੇ ਵੀ ਰਜਿਸਟ੍ਰੇਸ਼ਨ ਨਹੀਂ ਕਰਾਈ ਕਾਰਜਕਮ ਕਰਨੋਂ ਜਿਹੜਾ ਉਹ ਤਿਆਰ ਨਹੀਂਗਾ ਉਹਦੇ ਸਬੰਧ ਚ ਜਿਹੜੀ ਮੀਟਿੰਗ ਬੁਲਾਈ ਗਈ ਵੀ ਆਉਣ ਵਾਲੇ ਸਮੇਂ ਚ ਜਿਹੜਾ ਇਹ ਨੂੰ ਆਪਾਂ ਰੈਗੂਲਰ ਕਰਨਾ ਤੇ ਕਿਸੇ ਰਜਿਸਟ੍ਰੇਸ਼ਨ ਨਹੀਂ ਕਰਨੀ ਕਿਉਂਕਿ ਇੱਥੇ ਗੋਦਾਮਾਂ ਦੇ ਵਿੱਚ ਕੋਈ ਜਗ੍ਹਾ ਨਹੀਂ ਹੈਗੀ ਚੌਲ ਲਾਉਣ ਵਾਸਤੇ ਤੇ ਇੱਕ ਪੀਆਰ 26 ਜਾਂ ਹਾਈਬ੍ਰਿਡ ਵੀ ਸਾਡੇ ਏਰੀਆ ਚ ਬਹੁਤ ਜਿੰਨਾਂ ਦੀ ਝੀਲ ਜਿਹੜੀ ਆ ਉਹ 60 ਤੋਂ 60 ਕਿਲੋ ਨਿਕਲਦੀ ਆ ਤੇ ਔਰ ਸਾਨੂੰ ਜਿਹੜੇ ਚੌਲ 67 ਕਿਲੋ ਦੇਣੇ ਪੈਂਦੇ ਆ ਉਹਦੇ ਕਰਕੇ ਵੀ ਜਿਹੜੇ ਅਸੀਂ ਚਾਹੁੰਦੇ ਆ ਵੀ ਸਰਕਾਰ ਇੱਥੇ ਕੋਈ ਗੌਰ ਕਰੇ ਬਾਕੀ ਹੋਰ ਸਾਡੀਆਂ ਬਹੁਤ ਸਾਰੀਆਂ ਮੰਗਾਂ ਸਾਡੇ ਕੋਲ ਲੈ ਵੀ ਨੇ ਪੈਸੇ ਲੈਣ ਵਾਲੇ ਆ ਪੈਸੇ ਜਿਹੜੇ ਲੈਣ ਵਾਲੇ ਆ ਇਸ ਕਰਕੇ ਸਰਕਾਰ ਸਾਡੇ ਕੋਈ ਧਿਆਨ ਨਹੀਂ ਦੇ ਰਹੀ ਤੇ ਇਹ ਇੱਕ ਅੱਜ ਇਸ ਮੰਚ ਤੋਂ ਪੰਜ ਜिले ਆ ਇੱਕ ਇੱਕ ਮੰਚ ਤੇ ਖੜੇ ਹੋਏ ਆ ਤੇ ਅਸੀਂ ਇੱਕ ਆਪਣਾ ਕਮੇਟੀ ਬਣਾਵਾਂਗੇ ਔਰ ਜਿਹੜੀ ਕਮੇਟੀ ਬਣਾ ਕੇ ਜਿਹੜੀ ਆ ਉਹ ਪੰਜਾਬ ਸਰਕਾਰ ਨਾਲ ਗੱਲ ਕਰੂਗੀ ਜਿੱਥੇ ਵੀ ਲੋੜ ਪਊਗੀ ਮੱਝ ਦਾ ਇੱਕ ਮੰਚ ਜਿਹੜਾ ਵੱਖਰੇ ਤੌਰ ਤੇ ਪੰਜਾਬ ਸਰਕਾਰ ਨਾਲ ਗੱਲ ਕਰੂਗਾ ਸ੍ਰੀ ਦਾ ਸਾਹਿਬ ਸਰਕਾਰ ਪਿਆ ਹੈ ਦਿੱਤਾ ਸੀ ਕਿਸੇ ਨੂੰ ਕੋਈ ਵੀ ਪ੍ਰੋਬਲਮ ਜਿਹੜੀ ਆ ਨਹੀਂ ਆਉ ਦਿੱਤੀ ਜਾਵੇਗੀ ਅਗਰ ਜੇ ਕਿਸੇ ਨੂੰ ਕੋਈ ਪ੍ਰੋਬਲਮ ਹੋ ਗਈ ਆ ਤੇ ਉਹਦਾ ਤੁਰੰਤ ਹੱਲ ਕੀਤਾ ਜਾਵੇਗਾ ਪਰ ਤੁਹਾਡੇ ਵੱਲੋਂ ਕਹਿਣਾ ਹੈ ਕਿ ਸਾਨੂੰ ਬਹੁਤ ਧਾਰ ਸਾਰੀਆਂ ਪ੍ਰੋਬਲਮਾਂ ਆ ਰਹੀਆਂ ਨੇ ਸਰ ਇਹ ਹਵਾਈ ਗੱਲਾਂ ਜੀ ਜਿਹੜੀ ਸਰਕਾਰ ਹੈ ਇਸ ਵੇਲੇ ਕੁਝ ਨਹੀਂ ਕਰ ਰਹੀ ਇਹ ਜਿਹੜਾ ਜਿਹੜਾ ਮਸਲਾ ਸਾਡਾ ਕ੍ਰੀਏਟ ਹੋ ਰਿਹਾ ਪਿਛਲੇ 3-4 ਮਹੀਨੇ ਤੋਂ ਡਿਸਕਸ਼ਨ ਜੇ ਪਤਾ ਸੀ ਇਹ ਮੁੱਦਾ ਖੜਾ ਹੋਣਾ ਪਰ ਸਰਕਾਰ ਨੇ ਇਹਦੇ ਵੱਲ ਕੋਈ ਧਿਆਨ ਨਹੀਂ ਦਿੱਤਾ ਔਰ ਇਹਦੇ ਕਰਕੇ ਵੇਖ ਤੁਸੀਂ ਆ ਅੱਗੇ ਇੱਕ ਤਰੀ ਨੂੰ ਸਰਕਾਰੀ ਖਰੀਦ ਸ਼ੁਰੂ ਹੋਣੀ ਹੈ ਮਿਲਰਾਂ ਨੇ ਮਾਲ ਆਪਣੇ ਚੈਲਰਾਂ ਤੇ ਨਹੀਂ ਲਾਉਣਾ ਸਰਕਾਰ ਨੇ ਇੱਕ ਲਾਰਜ ਆਰਡਰ ਦਾ ਮਸਲਾ ਵੀ ਬਣਨਾ ਸਰਕਾਰ ਜਿਹੜੀ ਆ ਇਹ ਤੇ ਬਹੁਤ ਬੇਸਲੀ ਰਹੀ ਹੈ ਉਹਨਾਂ ਨੂੰ ਮਿਲਰਾਂ ਦੀਆਂ ਮੰਗਾਂ ਵੱਲ ਪ੍ਰੋਪਰ ਧਿਆਨ ਦੇਣਾ ਚਾਹੀਦਾ ਤੇ ਜਿਹੜੀ ਖਰੀਦਾਰੀਆਂ ਤੁਸੀਂ ਕਿੰਨੇ ਦਿਨਾਂ ਵਾਸਤੇ ਬੰਦ ਕੀਤੀ ਜਾ ਰਹੀ ਹੈ ਕੋਈ ਜਿੰਨਾ ਚਿਰ ਵੀ ਸਰਕਾਰ ਇਹਦੇ ਸਾਡੇ ਡਿਮਾਂਡ ਜ ਨਹੀਂ ਮੰਨਦੀ ਤੋਂ ਉਹਨਾਂ ਜਿਹੜੇ ਰੈਗੂਲਰ ਜਾਰੀ ਰਹੂਗੀ ਜਿਹੜੀ ਆ ਇਹ ਸਰਕਾਰ ਦੇ ਮਾਲ ਨੂੰ ਆਪਣੇ ਸ਼ਾਗਰਾਂ ਤੇ ਸਟੋਰ ਕਰਾਉਣ ਵਾਸਤੇ ਤਿਆਰ ਨਹੀਂ ਹੈ ਤੁਹਾਨੂੰ ਕੀ ਕੀ ਪ੍ਰੋਬਲਮਾਂ ਆ ਰਹੀਆਂ ਨੇ ਦੇਖੋ ਸਭ ਤੋਂ ਵੱਡੀ ਐਸੋਲੇ ਸਪੇਸ ਦੀ ਪ੍ਰੋਬਲਮ ਗਦਾਮਾਂ ਦੇ ਵਿੱਚ ਚੌੜ ਲੱਗਣ ਨੂੰ ਕੋਈ ਜਗ੍ਹਾ ਨਹੀਂ ਜੀਲ ਦੀ ਘਟ ਫਿਰ ਜਿਹੜਾ ਇਸ ਵੇਲੇ ਇੱਕ ਉਪਕੋਸ਼ ਸਾਡੇ ਮੰਗਾਉਂਦੀਆਂ ਵੀ ਸਾਡੇ ਦੇទੂਸੀ ਗਈ ਹੈ ਇੱਕ ਬੈਂਕ ਗਰੰਟੀ ਜਿਹੜੀ ਸਹੀ ਦੇਣੀ ਪਰ ਸਮਰਥ ਹੁੰਦੇ ਆ ਸਾਨੂੰ ਉਹ ਦੇਣ ਲਈ ਬਹੁਤ ਮੁਸ਼ਕਲ ਆਉਂਦੀ ਹੈ ਹੋਰ ਬਹੁਤ ਸਾਰੇ ਮੁੱਦੇ ਆ ਸੀਨ ਨੂੰ ਲੈ ਵੀ ਸਕਿਉਰਟੀ ਦੇ ਪੈਸੇ ਲੈਣੇ ਪਿਛੇ ਸਾਲ ਉਹ ਨਹੀਂ ਦੇ ਰਹੇ ਕੋਈ ਹੋਰ ਜਿਹੜੇ ਵੱਖ-ਵੱਖ ਤਰ੍ਹਾਂ ਦੇ ਫੰਡ ਸਾਡੇ ਸਰਕਾਰ ਕੋ ਜਮ੍ਹਾਂ ਪਏ ਉਹ ਕੋਈ ਵਾਪਸੀ ਨਹੀਂ ਹੁੰਦੀ ਤੁਸੀਂ ਇਹ ਸਾਰੀਆਂ ਮੰਗਾਂ ਜਿਹੜੀਆਂ ਸਰਕਾਰ ਦੇ ਧਿਆਨ ਦੇ ਵਿੱਚ ਬਹੁਤ ਸ਼ਰਤਾਂ ਆ ਰਹੀਆਂ ਫਿਰ ਅੱਜ ਵੀ ਜਿਹੜੇ ਅਸੀਂ ਟੋਟਲ ਪੰਜਾਂ ਜ਼ਿਲ੍ਹਿਆਂ ਵੱਲੋਂ ਮੈਮੋਰੰਡਮ ਬਣਾ ਕੇ ਆਪਣੇ ਸੀਐਮ ਸਾਹਿਬ ਨੂੰ ਭੇਜਾਂਗੇ ਫਿਰ ਅੱਜ। ਹੁਣ ਕੀ ਸਰਕਾਰ ਨੂੰ ਕੀ ਕਰਦੇ? ਅਸੀਂ ਕਰਦੇ ਆਂ ਵੀ ਉਹ ਜੇ ਸਰਕਾਰ ਚੌੜੀਆਂ ਸੂਥਲੀ ਕੰਮ ਚਲੇ ਪੀ ਉਹਦੇ ਜਿਹੜਾ ਇਹ ਮਸਲੇ ਜਿਹੜੇ ਆ ਰਾਈਸ ਮਿਲਾਂ ਦੇ ਹੱਲ ਕਰੇ ਤਾਂ ਜਿਹੜਾ ਕੰਮ ਚੱਲ ਪਊਗਾ ਸਮੂਥਲੀ ਨਹੀਂ ਤੇ ਬਹੁਤ ਵੱਡੀ ਪਰੇਸ਼ਾਨੀ ਆਉਣ ਵਾਲੀ ਦਿਨਾਂ ਚ ਦੇਖਣਾ ਮਿਲਾਂਗੇ। ਅਗਰ ਸਰਕਾਰ ਤਹਾਡੀਆਂ ਮੰਗਾਂ ਨਹੀਂ ਮੰਨਦੀ ਤੇ ਤੁਹਾਡਾ ਅਗਲਾ ਜਿਹੜਾ ਉਹ ਨਹੀਂ ਅਸੀਂ ਪ੍ਰਿਪੇਅਰ ਆ ਵੀ ਇੱਕ ਸਾਲ ਅਸੀਂ ਘਰੋਂ ਰੋਟੀ ਪਣੀ ਖਾਵਾਂਗੇ। ਪਿਛਲੇ ਸਾਲ ਸਾਡਾ ਬਹੁਤ ਨੁਕਸਾਨ ਹੋਇਆ। ਨਹੀਂ ਮੰਨੇਗੇ ਤੇ ਨਹੀਂ ਕੰਮ ਕਰਾਂਗੇ। ਠੀਕ ਹੈ। ਧੰਨਵਾਦ। ਹਾਂ ਠੀਕ। ਸਭ ਲਈ ਕਰ। ਅਸੀਂ ਸਰ ਪਿਆ। ਮਰਾ ਰਜਿੰਦਰ ਸਲਵਾਨੀ ਆਵਰਸਾ ਰਾਈਸ ਮਿਲ ਐਸੋਸੀਏਸ਼ਨ ਦਾ ਪ੍ਰੈਜ਼ੀਡੈਂਟ ਹੈ ਜੀ ਮੈਂ। ਸਰ ਅੱਜ ਦੀ ਵੀ ਮੀਟਿੰਗ ਰੱਖੀ ਗਈ ਹੈ ਇਸ ਸੰਬੰਧ ਵਿੱਚ ਇਹ ਸਰ ਰੱਖੀ ਇੱਕ ਇਸੇ ਕਰਕੇ ਰਾਈਸ ਮਿਲਾਂਾਂ ਦੀ ਜਿਹੜੀ ਆ ਉਹਨਾਂ ਦਾ ਤਕਾ ਹੋ ਰਿਹਾ ਹੈ ਇਸੇ ਕਰਕੇ ਉਸ ਮੈਟਰ ਤੇ ਜਿਹੜੀ ਆ ਰੱਖੀ ਗਈ ਹੈ ਐਸੋਸੀਏਸ਼ਨ ਪਰ ਜਦੋਂ ਸਰਕਾਰ ਹੋਂਦ ਦੇ ਵਿੱਚ ਆਉਂਦੀ ਆ ਸਰਕਾਰ ਵੱਡੇ ਵੱਡੇ ਦਾਅਵੇ ਕਰਦੀ ਆ ਕਿਸੇ ਨੂੰ ਵੀ ਕੋਈ ਵੀ ਪ੍ਰੋਬਲਮ ਨਹੀਂ ਆਵੇਗੀ ਜੇ ਕੋਈ ਪ੍ਰੋਬਲਮ ਆਉਂਦੀ ਆ ਤਾਂ ਉਹਦਾ ਤੁਰੰਤ ਹੱਲ ਕੀਤਾ ਜਾਵੇਗਾ ਜੀ ਤਹਾ ਦਿਨ ਜਿਹੜਾ ਮੁਸਕਲ ਆ ਉਹ ਹੱਲ ਨਹੀਂ ਨਹੀਂ ਜੀ ਨਹੀਂ ਬਿਲਕੁਲ ਸਾਡੇ ਪਿਛਲੇ ਸਾਲ ਦੇ ਹਾਲੇ ਪੰਜਾਬ ਚ ਰਾਈਸ ਲੱਗਣ ਵਾਲਾ ਜੀ ਚਾਵਲ ਲੱਗਣ ਵਾਲਾ ਉਹਦੇ ਵਾਸਤੇ ਸਪੇਸ ਨਹੀਂ ਨਵਾਂ ਸੀਜ਼ਨ ਸਿਰ ਤੇ ਆ ਗਿਆ ਜੀ 1 ਅਕਤੂਬਰ ਤੋਂ ਪ੍ਰਕਿਊਰਮੈਂਟ ਗਵਰਨਮੈਂਟ ਦੀ ਖਰੀਦ ਜਿਹੜੀ ਚਾਲੂ ਹੋ ਜਾਣੀ ਹੈ ਜੀ ਉਹਦੇ ਵਾਸਤੇ ਕੋਈ ਗਵਰਨਮੈਂਟ ਦੇ ਇੰਤਜ਼ਾਮ ਨਹੀਂ ਗਏ ਜੀ ਅੱਜ ਮੇਰੇ ਡਿਸਪੈਚ ਦੇ ਜਿਹੜੇ ਆਮ ਮੁੱਦੇ ਉਠਾਏ ਗਏ ਨੇ ਇੱਕ ਤੇ ਮੁੱਦਿਆਂ ਦੇ ਵਿਚਾਰਾ ਕੀਤੇ ਇੱਕ ਤੇ ਜਿਹੜਾ ਸਾਡੇ ਜਿਹੀ ਗਵਰਨਮੈਂਟ ਨੂੰ ਅਸੀਂ 67 ਕਿਜੀ ਚਾਵਲ ਦੇਨੇ ਆ ਜੀ ਸਾਨੂੰ ਪੈਟਿਜੋਂ 62 ਕਿਜੀ ਮਿਲਦਾ ਜੀ ਉਸ ਮਸਲੇ ਦੇ ਇੱਕ ਬਿਜਲੀ ਜੋ ਮਤਲਬ ਹਰਿਆਣੇ ਦੇ ਪੈਟਰਨ ਦੇ ਸਾਨੂੰ ਉਹ ਬਿਜਲੀ ਨਹੀਂ ਮਿਲ ਰਹੀ ਬਿਜਲੀ ਸਾਡੇ ਬਹੁਤ ਮਹਿੰਗੀ ਆ ਜੀ ਅਣੀ ਸਰਕਾਰ ਬਿਜਲੀ ਮਤਲਬ ਜਿਹੜੀ ਫ੍ਰੀ ਦੇ ਰਹੀ ਉਹ ਸਾਰਾ ਬੋਝ ਇੰਡਸਟਰੀ ਦੇ ਆ ਜੀ ਹਾਂਜੀ ਇਸ ਕਰਕੇ ਅੰਦਸੀ ਕਾਟੇ ਤੇ ਆ ਅੱਜ ਦੀ ਮੀਟਿੰਗ ਤੇ ਇੱਥੇ ਕੀ ਆ ਖਾਤਰਾ ਲਿਆ ਗਿਆ ਇਹ ਹੁਣ ਜੋ ਫੈਸਲਾ ਲੈਣਗੇ ਸਾਰੇ ਐਮਈਕੇ ਐਬਲੀ ਵੀ ਅਹੀਂ ਇਹ ਫਿਲਹਾਲ ਸਰਕਾਰ ਦੀ ਜਿਹੜੀ ਉਹ ਮਿਲਿੰਗ ਨਹੀਂ ਕਰਾਂਗੇ ਜੀ ਆਪਣੇ ਕਾਗਜ਼ ਅਪਲੋਡ ਨਹੀਂ ਕਰਾਂਗੇ ਰਜਿਸਟ੍ਰੇਸ਼ਨ ਨਹੀਂ ਕਰਾਵਾਂਗੇ ਜਿਹੜੀ ਅਸੀਂ ਜੋਬ ਵਰ ਕਰਦੇ ਆ ਇਹ ਸਾਰੇ ਜੋਬ ਵਰ ਕਰਨ ਵਾਲੇ ਆ ਮਿਲ ਰਹੇ ਆ ਜੀ ਇਹ ਮੰਨ ਲਾ ਤੁਹਾਡੀਆਂ ਨੇ ਸਰਕਾਰ ਦੇ ਧਿਆਨ ਦੇ ਵਿੱਚ ਤੁਸੀਂ ਜਾਣੀਆਂ ਨਹੀਂ ਜਾਣੀਆਂ ਜੀ ਬੀਸੀ ਸਾਹਿਬਾਨਾਂ ਅਨੁਸਾਰ ਹੈ ਮਤਲਬ ਜਿੰਨੇ ਪੰਜਾਬ ਦੇ ਡਿਸਟ੍ਰਿਕਟ ਪ੍ਰੈਜ਼ੀਡੈਂਟਾਂ ਨੇ ਆਪਣੇ ਮੈਮੋਰੰਡਮ ਦਿੱਤੇ ਆ ਜੀ ਉਹਨਾਂ ਨੂੰ ਕੋਈ ਹੰਗਾਰਾ ਮਿਲਿਆ ਸੇਲਾ ਵਾਲਾ ਕੋਈ ਨਹੀਂ ਬੇਸਤੇ ਚੀਜ਼ ਕੋਈ ਕੋਈ ਮਤਲਬ ਹੰਗਾਰਾ ਨਹੀਂ ਮਿਲਿਆ ਕਿਸਾਨਾਂ ਨਾਲ ਕੋਈ ਸਾਥ ਮਿਲਦਾ ਜਾਂ ਨਹੀਂ ਕਿਸਾਨ ਦੇ ਸਿੱਖ ਹੈ ਸਾਡੇ ਨਾਲ ਆ ਜੀ ਕਿਸਾਨ ਦੇ ਸਾਡੇ ਨਾਲ ਆ ਕਿਸਾਨਾਂ ਦਾ ਜੇ ਕਿਤੇ ਥੋੜਾ ਜਿਹਾ ਵੀ ਹੋਰ ਸਾਨੂੰ ਕਿਸਾਨ ਨਾਲ ਸਾਡੇ ਚੋਲ ਪੈਂਦੇ ਸਮਝੋ ਵੀ ਇੰਡਸਟਰੀ ਇਹ ਬੇਸਿਕ ਕਿਸਾਨਾਂ ਦਾ ਇੰਡਸਟਰੀ ਜੀ ਸਰ ਜਿਹੜੇ ਦਸ਼ਾ ਲਾ ਦੇ ਜਿੰਨੇ ਮਲਕ ਆਸੀ ਭਾਈ ਚਾਰ ਸਾਂਝ ਕੱਢੀ ਹੈ ਜੀ ਇਨਾਂ ਦੀ ਕਾਫੀ ਹੈ ਜੀ ਭਾਈ ਯਾਰ ਉਸਾਂ ਕਾਫੀ ਇਤਨੀ ਕਿੰਨੇ ਅਗਲੇ ਦਿਨਾਂ ਤੱਕ ਹੜਤਾਲੇ ਦੀਆਂ ਆ ਵਾ ਇਹ ਜਿੰਦਗੀ ਇਹ ਤੇ ਹੁਣ ਜਿੰਨਾ ਸਾਰੇ ਉਹਨਾਂ ਬਈ ਜੋ ਵੀ ਫਾਈਨਲ ਵਾਲੇ ਫੈਸਲਾ ਹੋਇਆ ਨਹੀਂ ਗਾ ਜੋ ਵੀ ਹੋਊਗਾ ਹੜਤਾਲ ਦੇ ਕਿਸੇ ਨੇ ਕੀਤੀ ਨਹੀਂ ਸਰਕਾਰ ਨੇ ਨੂੰ ਤੇ ਇਹ ਹੀ ਗਿਆ ਆ ਗਿਆ ਵੀ ਸਾਡੇ ਜੋ ਵੀ ਆ ਸਾਡੇ ਘਾਟੇ ਪਿਛਲੇ ਸਾਲ ਪਏ ਆ ਉਹ ਸਾਡੀਆਂ ਉਹ ਜਿਹੜੀਆਂ ਗਾਂ ਜੋ ਸਾਡੀਆਂ ਡਮਾਨਾਂ ਪੂਰੀਆਂ ਕਰ ਦਿਓ ਤੇ ਸਾਡੀ ਕਾਦੀ ਹੜਤਾਲ ਹੈ ਜੀ ਅਸੀਂ ਕੰਮ ਕਰਨਾ ਅਸੀਂ ਜੋਵਰ ਕਰਦੇ ਆਂ ਜੋਵਰ ਕਰਨੀ ਹੈ ਜੀ ਅਗਰ ਸਰਕਾਰ ਤੁਹਾਡੀਆਂ ਮੰਗਾਂ ਨਹੀਂ ਮੰਨਦੀ ਤੇ ਤੁਹਾਡੇ ਕੋਲ ਅਹਲਾਕ ਚੀਜ਼ ਆ ਸਾਡਾ ਹਈ ਆ ਜੀ ਅਸੀਂ ਆਪਣੇ ਰਾਈਸ ਮਿਲਾਂ ਦਾ ਬੰਦ ਰੱਖਾਂਗੇ ਮੈਂ ਬਲਵਿੰਦਰ ਸਿੰਘ ਹਰੂਆਲ ਜ਼ਿਲ੍ਹਾ ਪ੍ਰਧਾਨ ਰਾਈਸ ਮਿਲ ਐਸੋਸੀਏਸ਼ਨ ਗਰਦਾਸਪੁਰ ਅੱਜ ਸਾਡੇ ਛੋਟੇ ਭਾਈ ਮੇਰੇ ਅਵਤਾਰ ਸਿੰਘ ਤਿਰਜਾ ਜੀ ਨੇ ਤਰਨਤਾਰਨ ਪੰਜਾਂ ਜ਼ਿਲ੍ਹਿਆਂ ਦੀ ਮੀਟਿੰਗ ਸੱਦੀ ਸੀ ਇਹ ਮੀਟਿੰਗ ਅੱਜ ਕਰਨੀ ਪੈਣ ਈ ਆ ਸਾਨੂੰ ਕਿ ਪਿਛਲੇ ਜੋ ਸੀਐਮਰ ਤੇ ਅਸੀਂ ਸ਼ਰنگ ਲਈ ਸੀ ਉਹ ਤੇ ਸਾਡੀਆਂ ਰਾਈਸ ਮਿਲਾਂ ਨੂੰ ਬਹੁਤ ਵੱਡਾ ਘਾਟਾ ਪਿਆ ਕਾਟਾ ਪੈਣ ਦਾ ਮੁੱਖ ਕਾਰਨ ਇਹ ਆ ਕਿ ਸਰਕਾਰ ਨੇ ਕਿਸਾਨਾਂ ਵੀਰਾਂ ਨੇ ਹਾਈਬ੍ਰਿਡ ਵੀ ਪਿਛਲੇ ਹਾਰੀ ਵੀ ਲਾਇਆ ਸੀ ਅਤੇ ਤਾਂ ਬਹੁਤ ਵੱਡੀ ਤਰ੍ਹਾਂ ਚਲਾ ਦਿੱਤਾ ਹਾਈਬ੍ਰਿਡ ਜਿਹੜੀ ਜੀਲ ਦੇ ਆ ਉਹ 60 ਕਿਲੋ ਚਾਵਲ ਨਿਕਲਦਾ ਆ ਸਰਕਾਰ ਸਾਡੇ ਕੋਲ 67 ਕਿਲੋ ਲੈਂਦੀ ਆ ਇਸ ਕਰਕੇ ਸਾਨੂੰ ਬਹੁਤ ਵੱਡੀ ਮਾਰ ਪਈ ਉਹ ਤੋਂ ਬਾਅਦ ਸਾਡੇ ਕੋਲ ਸਰਕਾਰ ਨੇ ਹੋਰ ਵੀ ਜੋ ਸਾਨੂੰ ਪਹਿਲੇ ਮਿਲਦਾ ਸੀ ਬਸੇਟੀਆਂ ਮਿਲਦੀਆਂ ਉਹ ਸਰਕਾਰ ਨੇ ਵਾਪਸ ਕਰ ਲਈਆਂ بڑے بڑے ਟੜੇ ਸਾਨੂੰ ਮੱਛਲਾਂ ਤੋਂ ਪਾਤਾ ਇਸ ਕਰਕੇ ਸਾਨੂੰ بڑے ਵੱਡੇ ਘਾਟੇ ਪਏ ਆ ਅਸੀਂ ਹੁਣ ਗਾਂ ਨਵੇਂ ਨਵੀਂ ਸੀਜ਼ਨ ਵਾਸਤੇ ਖੇਲੰਗ ਦਾ ਕੰਮ ਨਹੀਂ ਕਰਾਂਗੇ ਸਰਕਾਰ ਦਾ ਬਾਈਕਟ ਕਰ ਦਿੱਤਾ ਉਹਦੇ ਸਬੰਧ ਦੇ ਵਿੱਚ ਹੀ ਮੈਂ ਧੰਨਵਾਦ ਕਰਦਾ ਆ ਆਰਤੀ ਵੀਰਾਂ ਦਾ ਤੇ ਪੱਲੇਵਾਰ ਦਾ ਜੂਨੀਅਨ ਦਾ ਵੀ ਜਨਾ ਸਾਹਾ ਦਿੱਤਾ ਅਸੀਂ ਜਿੰਨਾ ਚਿਰ ਸਰਕਾਰ ਸਾਡੀਆਂ ਮੰਗਾਂ ਨਹੀਂ ਮੰਗਦੀ ਉਹਨਾਂ ਚਿਰ ਅਸੀਂ ਆਪਣਾ ਕੋਈ ਸਰਕਾਰ ਨਾਲ ਐਗਰੀਮੈਂਟ ਨਹੀਂ ਕਰਾਂਗੇ ਉਹ ਸਾਡੀ ਵਾਅਦਾ ਕਰਦੇ ਨੇ ਇਸ ਐਸੋਸੀਏਸ਼ਨ ਤੋਂ ਮਾਰ ਕੇ ਇੱਥੇ ਪਹੁੰਚੇ ਕਿ ਕਿ ਵਿਸ਼ਵਾਸ ਬਣਾਇਆ ਗਿਆ ਜੀ ਉਹਨਾਂ ਨੇ ਉਹ ਸਵਾਹਤ ਆਇਆ ਗਿਆ ਕਿ ਜਿੰਨਾ ਚਿਰ ਸਰਕਾਰ ਸਾਡੀਆਂ ਮੰਗਾਂ ਨਹੀਂ ਮੰਦੀ ਉਹਨਾਂ ਤਰ ਉਹਨਾਂ ਨੇ ਸਾਨੂੰ ਸੁਵਾਸਤਵਾਇਆ ਵੀ ਅਸੀਂ ਕੋਈ ਵੀ ਕਾਗਜ਼ ਨਹੀਂ ਚਾੜਾਂਗੇ ਅਪਲੋਡ ਨਹੀਂ ਕਰਾਂਗੇ ਤੇ ਨਾ ਹੀ ਸਰਕਾਰ ਨਾਲ ਐਗਰੀਮੈਂਟ ਕਰਾਂਗੇ ਸਰਕਾਰ ਸਰਕਾਰਾਂ ਮੰਦਾ ਨਹੀਂ ਮੰਨਿਆ ਕੀ ਤੁਹਾਡੀ ਅਗਲਾ ਐਕਸ਼ਨ ਹੋਏਗਾ ਸਰਕਾਰ ਵਾਲੇ ਸਾਡਾ ਐਕਸ਼ਨ ਕੋਈ ਨਹੀਂ ਅਸੀਂ ਤਾਲੇ ਮਰ ਘਰ ਬਹਿ ਜਾਾਂਗੇ ਸਰਕਾਰ ਜਾਣੇ ਜਨ ਐਮ ਐਸ ਬੀ ਐਸ ਜੱਟ ਦਾ ਮਾਲ ਕਿਦਣਾ ਸਰਕਾਰ ਜਾਣੇ ਸਰਕਾਰ ਦਾ ਕੰਮ ਜਾਣੇ ਸਾਡਾ ਪ੍ਰਾਈਵੇਟ ਮਸਲਾ ਅਸੀਂ ਲੈ ਬਿਲਕੁਲ ਆਪਣੇ ਲਾਡਮੈਂਟ ਨਹੀਂ ਕਰਾਉਣੀ ਜਦੋਂ ਬੰਦੀ ਕਰਤਾ ਕਾਰੋਬਾਰ ਕੀ ਕੀ ਅਪੀਲ ਕਰਨਾ ਚਾਹੁੰਦੇ ਜੀ ਆਪਣੀ ਮੈਂ ਪੰਜਾਬ ਸਰਕਾਰ ਨੂੰ ਜਿਹੜੀਆਂ ਤਾਂ ਮੰਗਾ ਇਹਨਾਂ ਦੀ ਹੱਲ ਹੋਣ ਵਾਲੀਆਂ ਇਹ ਸਾਡੀਆਂ ਉਹ ਮੰਨਣ ਉਤੋਂ ਬਾਅਦ ਸੈਂਟਰ ਗਵਰਨਮੈਂਟ ਨੂੰ ਇਹ ਬੇਨਤੀ ਕਰਨ ਕਿ ਸਾਡੀ ਦੁਬਾਰਾ ਜੀਲਡ ਚੈੱਕ ਕਰਾਈ ਜਾਵੇ ਹਾਈਬ੍ਰਿਡ ਦੀ ਤੇ ਇਹਦੇ ਕਰਕੇ ਸਾਡਾ ਮਸਲਾ ਹੱਲ ਹੋਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ